ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਪੁਰਾਣੇ ਸਮਿਆਂ ਦੀ ਗੱਲ ਆ, ਇੱਕ ਰਾਜਾ ਜਿਹੜਾ ਆਪਣੇ ਰਾਜ ਦੇ ਵਿੱਚ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਕੱਚੇ ਰਾਹ ਹੁੰਦੇ ਸੀਗੇ, ਉਹਨੇ ਸੋਚਿਆ ਕਿ ਮੈਂ ਇੱਕ ਰਾਹ ਜਿਹੜਾ ਉਹ ਪੱਕਾ ਕਰਾਂ। ਘਰ ਉਹਨੇ ਪੱਕਾ ਸੀ, ਉਹਨੇ ਜਾਣੀ ਕਿ ਉਹ ਇੱਟਾਂ ਜੋ ਵੀ ਉਸ ਵੇਲੇ ਉਪਲਬਧ ਸੀ, ਚੂਨਾ ਵਗੈਰਾ, ਉਹਦੇ ਨਾਲ ਰਾਹ ਜਿਹੜਾ ਉਹ ਪੱਕਾ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਆਲੇ ਦੁਆਲੇ ਬਹੁਤ ਸੋਹਣੇ ਸੋਹਣੇ ਦਰੱਖਤ ਲਗਾਏ ਅਤੇ ਛੇ ਸੱਤ ਕਿਲੋਮੀਟਰ ਤੱਕ ਉਹਨੇ ਫਰਸ਼ ਵਿਛਾ ਦਿੱਤਾ ਸੜਕ ਦੇ ਉੱਤੇ। ਉਸ ਵੇਲੇ ਵਾਹਨ ਵੀ ਸਿੰਪਲ ਹੁੰਦੇ ਸੀਗੇ, ਜਾਂ ਤੁਰ ਕੇ, ਮਾਲ ਗੱਡੀਆਂ, ਰੇਹੜੀਆਂ, ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਜਾਂ ਡੋਲੀਆਂ ਹੁੰਦੀਆਂ ਸੀ, ਕਹਾਰ ਲੈ ਕੇ ਜਾਂਦੇ ਹੁੰਦੇ ਸੀਗੇ ਜਿਹਨਾਂ ਨੂੰ ਚੱਕ ਕੇ ਚਾਰ ਜਣੇ, ਉਹ ਚੀਜ਼ਾਂ ਹੁੰਦੀਆਂ ਸੀ, ਜਾਂ ਘੋੜੇ ਹੁੰਦੇ ਸੀਗੇ। ਇਹ ਚੀਜ਼ਾਂ ਜਿਹੜੀਆਂ ਸਵਾਰੀਆਂ ਹੁੰਦੀਆਂ ਸੀਗੀਆਂ। ਜਦੋਂ ਉਹ ਉਸ ਰਾਹ ਦਾ ਉਦਘਾਟਨ ਕਰਨਾ ਸੀ, ਰਾਜੇ ਨੇ ਇੱਕ ਵਾਰੀ ਸਾਰਾ ਚੈੱਕ ਕਰ ਲਿਆ ਅਤੇ ਇੱਕ ਜਗ੍ਹਾ ਦੇ ਉੱਤੇ ਕੁਝ ਜਿਹੜਾ ਜਿੰਨਾ ਮਲਬਾ ਸੀਗਾ, ਮਤਲਬ ਕਿ ਉਹ ਇੱਕ ਥਾਂ ਦੇ ਉੱਤੇ ਇਕੱਠਾ ਕਰ ਦਿੱਤਾ। ਉੱਥੋਂ ਥੋੜ੍ਹਾ ਜਿਹਾ ਰਾਹ ਇੱਦਾਂ ਛੋਟਾ ਜਿਹਾ, ਮਤਲਬ ਕਿ ਉਸ ਰਾਹ ਦੇ ਉੱਤੇ ਹੀ ਸਾਰਾ ਸਮਾਨ ਪਿਆ ਸੀਗਾ, ਉਹ ਮਲਬਾ ਪਿਆ ਸੀਗਾ ਜੋ ਉਸ ਰਾਹ ਨੂੰ ਬਣਾਉਣ ਦੇ ਵਿੱਚ ਜਿਹੜੀਆਂ ਚੀਜ਼ਾਂ ਜਿਹੜੀਆਂ ਕੱਟ ਕੱਟ ਕੇ ਜੋ ਚੀਜ਼ਾਂ ਸੀਗੀਆਂ ਉਹ ਇੱਕ ਥਾਂ ਇਕੱਠੀਆਂ ਕਰ ਦਿੱਤੀਆਂ ਸੀਗੀਆਂ, ਉਹ ਕੂੜਾ ਪਿਆ ਸੀਗਾ। ਸਾਰੇ ਰਾਜ ਨੂੰ, ਸਾਰੇ ਲੋਕਾਂ ਨੂੰ ਕਿਹਾ ਕਿ ਤੁਸੀਂ ਰਾਹ ਜਿਹੜਾ ਚੈੱਕ ਕਰੋ, ਦੇਖੋ ਕਿਵੇਂ ਦਾ ਬਣਿਆ ਇਹ। ਪਹਿਲੀ ਵਾਰ ਸੀ, ਲੋਕਾਂ ਨੇ ਦੇਖਣਾ ਸੀ ਉਸ ਚੀਜ਼ ਨੂੰ। ਅਤੇ ਅਖੀਰ ਦੇ ਉੱਤੇ ਜੋ ਸਭ ਤੋਂ ਵਧੀਆ ਕਮੈਂਟ ਦਊਗਾ, ਜੋ ਸਭ ਤੋਂ ਵਧੀਆ ਦੱਸੂਗਾ, ਉਹਨੂੰ ਜਿਹੜਾ ਉਹ ਸੋਨੇ ਦੀਆਂ ਮੋਹਰਾਂ ਦਾ ਇੱਕ ਪੂਰਾ, ਮਤਲਬ ਕਿ ਥੈਲੀ ਵਾਂਗਰ ਹੁੰਦਾ ਉਹ, ਉਹ ਇਨਾਮ ਦਿੱਤਾ ਜਾਊਗਾ, ਸੋਨੇ ਦੀਆਂ ਮੋਹਰਾਂ ਦਾ ਇਨਾਮ ਦਿੱਤਾ ਜਾਊਗਾ। ਇੱਕ ਦਿਨ ਜਿਹੜਾ ਫਿਕਸ ਕਰ ਲਿਆ ਉਹਨਾਂ ਨੇ ਅਤੇ ਉਸ ਦਿਨ ਜਿਹੜੇ ਸਾਰੇ ਲੋਕ ਉਸ ਰਾਹ ਤੋਂ ਲੰਘਣੇ ਸੀਗੇ, ਸਾਰੇ ਜਾਣੇ, ਕੋਈ ਰੇਹੜੀ 'ਤੇ ਜਾ ਰਿਹਾ, ਕੋਈ ਘੋੜੇ 'ਤੇ ਜਾ ਰਿਹਾ, ਕੋਈ ਡੋਲੀ ਦੇ ਵਿੱਚ ਜਾ ਰਿਹਾ, ਕੋਈ ਤੁਰ ਕੇ ਜਾ ਰਿਹਾ, ਸਾਰੇ ਰਾਹ ਦੇ ਉੱਤੇ। ਅਤੇ ਜਿੱਥੇ ਰਸਤਾ ਖਤਮ ਹੋ ਰਿਹਾ ਉੱਥੇ ਰਾਜ ਰਾਜੇ ਦਾ ਜਿਹੜਾ ਦਰਬਾਰ ਆ, ਮਹਿਲ ਆ, ਸਾਰੇ ਉੱਥੇ ਜਾ ਰਹੇ ਇਨਾਮ ਦੇ ਲਈ ਅਤੇ ਸਾਰੇ ਜਾ ਕੇ ਜਾਣੀ ਕਿ ਰਾਜੇ ਨੂੰ ਤਾਰੀਫ ਕਰ ਰਹੇ ਰਸਤੇ ਦੀ, ਬਹੁਤ ਸੋਹਣਾ ਬਣਿਆ, ਆਲੇ ਦੁਆਲੇ ਆਹ ਚੀਜ਼ਾਂ, ਆਹ ਫੁੱਲ ਜਿਹੜੇ ਆ ਉਹ ਬਹੁਤ ਸੋਹਣੇ ਆ ਅਤੇ ਇੱਕ ਸ਼ਿਕਾਇਤ ਕਰ ਰਹੇ ਆ ਕਿ ਇੱਕ ਜਿਹੜਾ ਅਖੀਰ 'ਤੇ ਜਿਹੜਾ ਉਹ ਕੰਕਰੀਟ ਪਈ ਆ, ਕੂੜਾ ਪਿਆ ਆ, ਉਹ ਇੱਕ ਪਾਸੇ ਜਿਹੜਾ ਢੇਰ ਲੱਗਾ ਹੋਇਆ, ਜੇ ਉਹ ਨਾ ਹੋਵੇ ਤੇ ਰਸਤਾ ਜਿਹੜਾ ਬਹੁਤ ਖੂਬਸੂਰਤ ਹੋਵੇ। ਸਾਰਿਆਂ ਨੇ ਸ਼ਿਕਾਇਤ ਕੀਤੀ ਉਸ ਚੀਜ਼ ਦੀ। ਸਾਰਾ ਦਿਨ ਬੀਤ ਗਿਆ, ਕਿਸੇ ਨੂੰ ਕੋਈ ਇਨਾਮ ਨਹੀਂ ਮਿਲ ਰਿਹਾ। ਇੱਕ ਬੰਦਾ ਤੁਰ ਕੇ ਆ, ਉਹ ਉਹ ਸਭ ਤੋਂ ਅਖੀਰ 'ਤੇ ਉੱਧਰੋਂ ਸੂਰਜ ਛਿਪ ਰਿਹਾ, ਉਹ ਉਸ ਵੇਲੇ ਮਸਾਂ ਕਿਤੇ ਪਹੁੰਚਿਆ। ਆਖਰ 'ਤੇ ਉਹੀ ਬੰਦਾ ਆ ਰਿਹਾ। ਰਾਜਾ ਉਹਨੂੰ ਪੁੱਛ ਰਿਹਾ ਕਿ ਭਾਈ ਸਾਹਿਬ, ਤੁਸੀਂ ਤੁਸੀਂ ਤਾਂ ਕਾਫੀ ਲੇਟ ਹੋ ਗਏ। ਕਹਿੰਦਾ ਮੈਂ ਤੁਰ ਕੇ ਆ ਰਿਹਾ ਸੀ। ਵੀ ਤੁਸੀਂ ਲੇਟ ਕਾਹਤੇ ਤੁਰੇ? ਰਾਜੇ ਨੇ ਪੁੱਛਿਆ। ਕਹਿੰਦਾ ਮੈਂ ਲੇਟ ਨਹੀਂ ਤੁਰਿਆ, ਮੈਂ ਤਾਂ ਸਵੇਰ ਦਾ ਤੁਰਿਆ ਹੋਇਆ, ਪਰ ਇੰਨਾ ਟਾਈਮ ਮੇਰਾ ਰਸਤਾ ਵਧੀਆ ਨਹੀਂ ਸੀ, ਉੱਥੇ ਤੁਰਨ 'ਚ ਕੋਈ ਪ੍ਰੋਬਲਮ ਆ ਰਹੀ ਸੀ? ਰਾਜਾ ਇਸ ਤਰ੍ਹਾਂ ਪੁੱਛ ਰਿਹਾ। ਕਹਿੰਦਾ ਕੋਈ ਪ੍ਰੋਬਲਮ ਨਹੀਂ ਆਈ, ਸਭ ਕੁਛ ਠੀਕ ਸੀ। ਕਹਿੰਦਾ ਬਸ ਜਿਹੜਾ ਕਹਿੰਦਾ ਉਹ ਇੱਕ ਥਾਂ 'ਤੇ ਕੰਕਰੀਟ ਆਈ, ਉਹ ਢੇਰ ਸੀ, ਕਹਿੰਦਾ ਮੈਂ ਉਹਨੂੰ ਸਾਫ਼ ਕਰਨ ਲੱਗ ਪਿਆ। ਮੇਰੇ ਰਾਜ ਦਾ ਇਹ ਮਾਰਗ ਬਣਿਆ, ਇੰਨਾ ਵਧੀਆ ਰਸਤਾ ਬਣਿਆ, ਇੰਨਾ ਸੋਹਣਾ ਰਾਹ ਆ, ਆਹੀ ਜਿਹੜੀ ਚੀਜ਼ ਆ ਇਹ ਖਰਾਬ ਕਰ ਰਹੀ ਆ, ਅਤੇ ਮੈਂ ਉਹਨੂੰ ਸਾਰੇ ਨੂੰ ਹਟਾ ਦਿੱਤਾ, ਪੱਧਰਾ ਕਰਤਾ, ਸਾਫ਼ ਸਫਾਈ ਕਰਤੀ, ਸੁੰਬਰਤਾ, ਅਤੇ ਹੁਣ ਜਾ ਕੇ ਦੇਖੋ ਕਿੰਨਾ ਸੋਹਣਾ ਰਸਤਾ, ਹੁਣ ਕੋਈ ਵੀ ਨੁਕਸ ਨਹੀਂ ਹੈਗਾ ਰਾਹ ਦੇ ਵਿੱਚ। ਰਾਜਾ ਉਹਨੂੰ ਇਨਾਮ ਦੇ ਲਈ ਚੁਣਦਾ, ਕਹਿੰਦਾ ਤੂੰ ਸੱਚਮੁੱਚ ਇਸ ਮੋਹਰਾਂ ਦਾ ਹੱਕਦਾਰ ਆ। ਕਹਿਣ ਦਾ ਮਤਲਬ ਕਿ ਅਸੀਂ ਕਦੇ ਆਪਣੇ ਰਾਹਾਂ ਨੂੰ, ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ ਕਦੇ ਆਪਣਾ ਸਮਝਿਆ ਹੀ ਨਹੀਂ। ਜੇ ਸਮਝੀਏ ਤਾਂ ਅਸੀਂ ਉਹਨੂੰ ਸਾਫ਼ ਸੁਥਰਾ ਰੱਖੀਏ, ਉਹਨੂੰ ਹਮੇਸ਼ਾ ਚਮਕਾ ਕੇ ਰੱਖੀਏ। ਅਸੀਂ ਦੂਜਿਆਂ 'ਤੇ ਨਿਰਭਰ ਹੁੰਦੇ ਕਿ ਸਰਕਾਰ ਕਰੇ, ਉਹ ਕਰੇ, ਉਹ ਕਰੇ, ਬੰਦਾ ਆਪ ਖੁਦ ਨਹੀਂ ਕੁਛ ਵੀ ਕਰਦਾ ਹੈਗਾ। ਜੇ ਸਾਰੇ ਜਾਣੇ, ਹਰੇਕ ਬੰਦਾ ਜਿਹੜਾ ਇਸ ਚੀਜ਼ ਦਾ ਇਸ ਚੀਜ਼ ਨੂੰ ਫੋਲੋ ਕਰੇ, ਇਹ ਚੀਜ਼ ਕਰੇ, ਸਭ ਕੁਛ ਸਾਫ਼ ਸਫਾਈ ਦਾ ਖਿਆਲ ਰੱਖੇ, ਹਰੇਕ ਚੀਜ਼ ਮੇਨਟੇਨ ਰੱਖੇ, ਕੋਈ ਚੀਜ਼ ਕਿਤੇ ਕੋਈ ਲਿਫਾਫਾ ਪਿਆ, ਕਿਤੇ ਕੋਈ ਕੂੜਾ ਪਿਆ, ਕਿਤੇ ਕੁਝ ਇੱਦਾਂ ਦੀ ਚੀਜ਼ ਪਈ, ਕੋਈ ਠੀਕ ਹੋਣ ਵਾਲੀ ਚੀਜ਼ ਆ, ਕੁਝ ਗਲਤ ਆ, ਉਹ ਸਭ ਕੁਛ ਬੰਦਾ ਆਪ ਕਰੀ ਜਾਵੇ, ਕਰੀ ਜਾਵੇ, ਹਰੇਕ ਥਾਂ ਦੇ ਉੱਤੋਂ ਸਾਫ਼ ਜਿਹੜਾ ਹੋ ਜਾਏਗਾ, ਕੂੜਾ ਕਰਕਟ ਚੱਕਿਆ ਜਾਏਗਾ, ਸਭ ਕੁਛ ਠੀਕ ਹੋਏਗਾ ਅਤੇ ਆਪਣੇ ਆਪ ਹੀ ਸਾਡਾ ਜਿਹੜਾ ਆਲਾ ਦੁਆਲਾ, ਸਾਡਾ ਪਿੰਡ ਜਿਹੜਾ ਸਾਡਾ ਸ਼ਹਿਰ ਆ, ਸਾਡਾ ਦੇਸ਼ ਆ ਜਿਹੜਾ ਉਹ ਸੁੰਦਰ ਸਵਰਗ ਬਣ ਜਾਏਗਾ।
ਬਸ ਸੋਚਣ ਦਾ ਜਿਹੜਾ ਸਾਡਾ ਤਰੀਕਾ ਕਿ ਅਸੀਂ ਉਹਨੂੰ ਆਪਣਾ ਸਮਝੀਏ, ਹਰੇਕ ਚੀਜ਼ ਨੂੰ ਆਪਣਾ ਸਮਝੀਏ, ਹਰੇਕ ਰਾਹ ਨੂੰ, ਹਰੇਕ ਸ਼ਹਿਰ ਨੂੰ ਆਪਣਾ ਸਮਝੀਏ ਅਤੇ ਗੰਦ ਨਾ ਪੈਣ ਦਈਏ। ਬਾਹਰਲੇ ਦੇਸ਼ਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ, ਇਸ ਕਰਕੇ ਉੱਥੇ ਸਾਫ ਸਫਾਈ, ਸੁੰਦਰੀਕਰਨ ਸਭ ਕੁਛ ਹੁੰਦਾ ਆ। ਅਤੇ ਇੱਥੇ ਜਿਹੜਾ ਸਾਰੇ ਦਾ ਸਾਰਾ ਅਸੀਂ ਪਿੰਡ ਵਾਲੇ ਪਿੰਡ ਦੀ ਪੰਚਾਇਤ 'ਤੇ ਛੱਡ ਦਿੰਦੇ ਹਾਂ, ਸ਼ਹਿਰਾਂ ਵਾਲੇ ਸ਼ਹਿਰ ਦੀ ਪੰਚਾਇਤ ਜੋ ਮਿਊਨਸਪੈਲਿਟੀ ਹੁੰਦੀ ਆ ਉਹ 'ਤੇ ਛੱਡ ਦਿੰਦੇ ਆ, ਅਤੇ ਅਸੀਂ ਸਰਕਾਰਾਂ 'ਤੇ ਛੱਡ ਦਿੰਦੇ ਹਾਂ, ਉਹ ਕਰਨਗੇ, ਉਹ ਕਰਨਗੇ। ਸੜਕਾਂ ਦੇ ਵਿੱਚ ਵੱਡੇ ਵੱਡੇ ਟੋਏ ਪਏ ਹੁੰਦੇ ਆ, ਅਸੀਂ ਉੱਥੋਂ ਔਖੇ ਹੋ ਕੇ ਲੰਘ ਤਾਂ ਜਾਂਦੇ ਹਾਂ, ਪਰ ਕਦੇ ਉਹਨੂੰ ਪੂਰਨ ਦੀ ਕੋਸ਼ਿਸ਼ ਨਹੀਂ ਕੀਤੀ, ਜਦ ਕਿ ਹਰੇਕ ਬੰਦਾ ਉੱਥੇ, ਕਿਸੇ ਦਾ ਮੋਟਰਸਾਈਕਲ ਆ, ਕਿਸੇ ਦੀ ਗੱਡੀ ਆ, ਹਰੇਕ ਵਾਰੀ ਉੱਥੇ ਵੱਜਦੀ ਹੁੰਦੀ ਆ, ਪਰ ਕਿਸੇ ਉਹਨੂੰ ਪੂ ਪੂਰਨ ਦੀ ਕੋਸ਼ਿਸ਼ ਨਹੀਂ ਕਰਦੇ, ਕੋਈ ਵੀ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਕਿਤੇ ਕੋਈ ਤਾਰ ਆ ਟੁੱਟੀ ਹੋਈ ਆ, ਉਹਨੂੰ ਇਕੱਠੀ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਵੀ ਬਿਜਲੀ ਵਾਲੇ ਆਉਣਗੇ, ਉਹੀ ਕਰਨਗੇ। ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਅਸੀਂ ਆਪ ਖੁਦ ਕਈ ਵਾਰ ਉਹ ਮਹੀਨਾ ਮਹੀਨਾ, ਦੋ ਦੋ ਮਹੀਨੇ ਉਸ ਉਹਨਾਂ ਟੋਇਆਂ ਦੇ ਵਿੱਚ ਡਿੱਗਦੇ ਰਹਿੰਦੇ ਹਾਂ, ਜਦ ਕਿ ਇੱਕ ਦਿਨ ਦਾ ਕੰਮ ਹੁੰਦਾ ਉਸ ਟੋਏ ਨੂੰ ਟੋਏ ਨੂੰ ਪੂਰ ਕੇ ਆਪਣੇ ਲਈ ਅਤੇ ਸਾਰਿਆਂ ਲਈ ਉਹ ਉਹਨੂੰ ਸਹੀ ਕਰ ਸਕਦੇ ਹਾਂ। ਜੇ ਅਸੀਂ ਕਰਨ ਲੱਗ ਪਈਏ ਤਾਂ ਆਪਣੇ ਆਪ ਸਾਡਾ ਜਿਹੜਾ ਆਲਾ ਦੁਆਲਾ, ਸਾਡਾ ਪਿੰਡ, ਸਾਡਾ ਸ਼ਹਿਰ ਜਿਹੜਾ ਉਹ ਸਵਰਗ ਬਣ ਜਾਏਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.